ਜਗਤ ਗੁਰੂ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਅਪਾਰ ਕਿਰਪਾ ਸਦਕਾ ਸ਼੍ਰੀ ਗੁਰੂ ਰਵਿਦਾਸ ਮੰਦਰ ਪਿੰਡ ਰਤਨਗੜ੍ਹ ਪਾਟਿਆਲਵਾਲ ਸੰਗਰੂਰ ਵਿਖੇ ਰਵਿਦਾਸੀਆ ਧਰਮ ਨੂੰ ਸਮਰਪਿਤ ਰਵਿਦਾਸੀਆ ਧਰਮ ਦੇ ਪ੍ਰਚਾਰ ਪ੍ਰਸਾਰ ਲਈ ਡੇਰਾ ਸੱਚਖੰਡ ਬੱਲਾ ਦੇ ਮੌਜੂਦਾ ਗੱਦੀ ਨਸ਼ੀਨ 108 ਸੰਤ ਨਿਰੰਜਨ ਦਾਸ ਮਹਾਰਾਜ ਜੀ ਦੀ ਅਪਾਰ ਕਿਰਪਾ ਅਤੇ ਆਸ਼ੀਰਵਾਦ ਸਦਕਾ ਦਾ ਗ੍ਰੇਟ ਚਮਾਰ ਇੰਟਰਨੈਸ਼ਨਲ ਸੰਸਥਾ ਅਤੇ ਸ਼੍ਰੀ ਗੁਰੂ ਰਵਿਦਾਸ ਕਮਿਊਨਿਟੀ ਦੋਹਾ ਕਤਰ ਵੱਲੋਂ ਸ਼੍ਰੀ ਗੁਰੂ ਰਵਿਦਾਸ ਅੰਮ੍ਰਿਤ ਬਾਣੀ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਕੀਤੇ ਗਏ ਅਤੇ ਸ਼੍ਰੀ ਅੰਮ੍ਰਿਤ ਬਾਣੀ ਸਟੀਕ ਸਾਹਿਬ ਜੀ, ਗੁਰੂ ਰਵਿਦਾਸ ਮਹਾਰਾਜ ਜੀ ਦੀ ਆਰਤੀ ਨਾਲ ਸੰਬੰਧਿਤ ਕੈਲੰਡਰ, ਹਰਦੇ ਨਿਸ਼ਾਨ ਸਾਹਿਬ ਜੀ ਅਤੇ ਹਰਦੇ ਨਾਮ ਦੇ ਰੁਮਾਲ ਜੀ ਭੇਂਟ ਕੀਤੇ ਗਏ।
ਇੱਧਰ ਦੇਖਿਓ ਬਾਈ। ਇੱਧਰ ਆਇਓ, ਪਿੱਛੇ ਆਇਓ, ਪਿੱਛੇ ਆਇਓ, ਪਿੱਛੇ ਆਇਓ। ਚੱਲ ਜਾ, ਚੱਲ ਜਾ। ਭਾਈ।
ਸਤਿਨਾਮ, ਸਤਿਨਾਮ, ਸਤਿਨਾਮ ਜੀ। ਜਪੋ ਸਤਿਨਾਮ, ਸਤਿਨਾਮ, ਸਤਿਨਾਮ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਜਪੋ ਸਤਿਨਾਮ, ਸਤਿਨਾਮ, ਸਤਿਨਾਮ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਜਪੋ ਸਤਿਨਾਮ, ਸਤਿਨਾਮ, ਸਤਿਨਾਮ ਜੀ। ਸਤਿਨਾਮ, ਸਤਿਨਾਮ, ਸਤਿਨਾਮ ਹਰ ਕੇ ਨਾਮ ਬਿਨ ਛੂਟੇ ਸਗਲ ਪਸਾਰੇ, ਹਰ ਕੇ ਨਾਮ ਬਿਨ ਛੂਟੇ ਸਗਲ ਪਸਾਰੇ। ਸੋ ਸਾਰੀ ਸੰਗਤ ਖੜੇ ਹੋ ਕੇ ਅਰਦਾਸ ਕਰੇਗੀ। ਸ਼ਲੋਕ। ਹਰ ਸੋ ਹੀਆ ਛਾਡ ਕੇ। ਬਹੁਤ ਜਨਮ ਵਿਛੜੇ ਤੇ ਮਾਧੋ ਜਨਮ ਸੁਹਾਰੇ। ਕਹਿ ਰਵਿਦਾਸ ਆਸ ਲਗ ਜੀਉ ਜਿ ਪਇਓ ਦਰਸ਼ਨ। ਕਹਿ ਰਵਿਦਾਸ ਆਸ ਲਗ ਜੀਉ ਜਿ ਪਇਓ ਦਰਸ਼ਨ। ਇੱਕ ਓੰਕਾਰ ਸਤਿਨਾਮ, ਸਤਿਨਾਮ, ਸਤਿਨਾਮ ਜੀਓ। ਸ਼ਲੋਕ। ਹਰ ਸੋ ਹੀਆ ਛਾਡ ਕੇ ਕਰੇ ਆਨ ਕੀ ਆਸ, ਤੇ ਨ ਰੋਜ ਜਾਈਏ ਸਤ ਆਖੈ ਅਰਦਾਸ। ਤੀਨੇ ਤਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਨਾ ਕੋ ਵਿਘਨ ਕੋ ਲਾਗੈ, ਜਨ ਕੀ ਪ੍ਰਭ ਆਗੈ ਅਰਦਾਸ। ਅਰਦਾਸ। ਇੱਕ ਓੰਕਾਰ ਸਤਿਨਾਮ, ਸਤਿਨਾਮ, ਸਤਿਨਾਮ ਜੀਓ। ਭੋਗੀ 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 ਅੰਤਰ ਕੈਸਾ, ਗਗਨ ਘਟ ਗੁਰ ਕੈਸਾ, ਜੋ ਕੈ ਹਮ ਨ ਪਾਪ ਕਰੰਤਾ। ਆਗੇ ਅਨੰਤਾ, ਪਤਿਤ ਪਾਵਨ ਨਾਮ ਕੈਸੇ ਅੰਤਾ। ਰਹਾਉ। ਤੁਮ ਜੋ ਨਾਇਕ ਅੰਤਰਜਾਮੀ, ਤੁਮ ਤੇ ਜਨ ਜਾਨੀ ਜਨ ਕੇ ਸੁਆਮੀ। ਸ਼ਰੀਰ ਆਰਾਧੈ ਲੋਕੋ ਵਿਚਾਰ ਦੇਵੋ, ਰਵਿਦਾਸ ਤੁਮ ਸਮਝਾਵੈ ਕੋ ਜਪੋ ਜੀ ਸਤਿਨਾਮ, ਸਤਿਨਾਮ, ਹਰ ਖਰ ਘਰ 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 ਕਰੇ, ਹਰ ਸੇਵਕ ਜਨ ਗਏ ਨਿਸਰ ਪਰੇ।
ਸਤਿਨਾਮ ਜੀਓ।
ਰਹਾਉ। ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਟਤੇ ਕਾਗਰ। ਨਿਮਤ ਨਾਮ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।